ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ, ਕਿਉਂਕਿ ਅੱਜ ਦੇ ਵਿਸ਼ੇ ਵਿੱਚ ਜੋ ਆਪਾਂ ਖਾਸ ਤੁਹਾਨੂੰ ਕਰਮ ਦੱਸਣਾ ਹੈ, ਉਹ ਗਿਆਰਵੀਂ ਸ਼ਰੀਫ ਵਾਲੇ ਦਿਨ ਹੀ ਤੁਸੀਂ ਕਰਨਾ ਹੈ ਤੇ ਇਹ ਕਰਮ ਦੇ ਨਾਲ ਤੁਹਾਨੂੰ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣਗੀਆਂ। ਸੋ ਕਰਮ ਕਿਸ ਤਰੀਕੇ ਨਾਲ ਤੇ ਕੀ ਕਰਨਾ ਹੈ, ਇਹ ਵੀ ਆਪਾਂ ਇਸ ਵੀਡੀਓ ਰਾਹੀਂ ਅੱਜ ਸਮਝਾ ਦੇਵਾਂਗੇ ਜੀ। ਸੋ ਬਹੁਤ ਹੀ ਖਾਸ ਕਰਮ ਆ, ਕੋਈ ਪ੍ਰਸ਼ਾਦ ਦੀ ਗੱਲ ਨਹੀਂ ਇੱਥੇ ਕਰਾਂਗੇ ਅੱਜ, ਉਹ ਤੁਹਾਡੀ ਸ਼ਰਧਾ ਹੈ। ਸੋ ਬਾਕੀ ਕਰਮ ਕਿਸ ਤਰੀਕੇ ਨਾਲ ਕਰਨਾ ਜਿਹਦੇ ਨਾਲ ਤੁਹਾਨੂੰ ਤੁਹਾਡੇ ਆਪਣੇ ਯਾਦ ਰੱਖਣ ਹਮੇਸ਼ਾ, ਇਸ ਤਰੀਕੇ ਦਾ ਕਰਮ ਕਰਨਾ ਹੈ। ਸੋ ਕਹੀਦਾ ਕਿ ਕਰਮ ਐਸੇ ਕਰਨੇ ਚਾਹੀਦੇ ਜਿਹੜੇ ਕਿ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਕਰਦੀਆਂ ਰਹਿਣ, ਸਾਡੇ ਜਾਣ ਤੋਂ ਬਾਅਦ ਵੀ ਸਾਨੂੰ ਪਿੱਛੇ ਯਾਦ ਰੱਖਣ। ਸੋ ਇਹੋ ਜਿਹੇ ਕਰਮ ਇਨਸਾਨ ਨੂੰ ਹਮੇਸ਼ਾ ਹੀ ਕਰਨੇ ਚਾਹੀਦੇ। ਚੰਗੇ ਕਰਮ ਕਰੋਗੇ ਤੇ ਦਿਲਾਂ ਵਿੱਚ ਵਸੇ ਰਹਿੰਦੇ ਹੋ। ਸੋ ਹੁਣ ਆਪਾਂ ਇੱਥੇ ਜੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸ ਦਿੰਨੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਪੁੱਛਿਆ ਗਿਆ ਹੈ ਕਿ ਦੀਦੀ ਜੀ ਅਸੀਂ ਕਿਵੇਂ ਨਾਮ ਜਪ ਕਰ ਸਕਦੇ ਹਾਂ। ਕਹਿੰਦੇ ਕਿ ਇੱਕ ਸੌ ਅੱਠ ਮੋਤੀਆਂ ਵਾਲੀ ਜੇਕਰ ਮਾਲਾ ਲੈਂਦੇ ਹਾਂ ਤੇ ਕਿਹੜਾ ਨਾਮ ਜਪ ਕਰਨਾ ਚਾਹੀਦਾ, ਕਿਹੜਾ ਸ਼ਬਦ ਕਰਨਾ ਚਾਹੀਦਾ। ਸੋ ਦੇਖੋ ਜੀ, ਜੇਕਰ ਗੁਰ ਧਾਰਨਾ ਕੀਤੀ ਹੋਈ ਆ, ਨਾਮ ਸ਼ਬਦ ਮਿਲਿਆ ਹੋਇਆ ਆ, ਤੇ ਫਿਰ ਉਹ ਨਾਮ ਸ਼ਬਦ ਸਿਮਰਨਾ ਹੈ। ਕੱਲੇ ਕੱਲੇ ਮੋਤੀ ਤੇ ਉਹ ਸ਼ਬਦ ਪੂਰਾ ਬੋਲਣਾ ਹੈ, ਚਾਹੇ ਉਹ ਸ਼ਬਦ ਛੋਟਾ ਹੈ ਚਾਹੇ ਕਾਫੀ ਲੰਬਾ ਹੈ, ਉਹ ਪੂਰਾ ਸ਼ਬਦ ਜਾਣੀ ਇੱਕ ਮੋਤੀ ਨੂੰ ਪਕੜ ਕੇ ਮੁਕਾਉਣਾ ਹੈ। ਇਹ ਨਹੀਂ ਹੈ ਕਿ ਮਾਲਾ ਫੇਰੀ ਜਾਣੀ ਤੇ ਸ਼ਬਦ ਇੱਕ ਵਾਰ ਹੀ ਬੋਲਣਾ ਹੈ, ਇਸ ਤਰ੍ਹਾਂ ਨਹੀਂ। ਕੱਲੇ ਕੱਲੇ ਮੋਤੀ ਤੇ ਪੂਰਾ ਸ਼ਬਦ ਬੋਲਣਾ ਜਿੰਨਾ ਵੀ ਤੁਹਾਨੂੰ ਮਿਲਿਆ ਹੈ। ਚਾਹੇ ਕੋਈ ਕਲਾਮ ਕਰਦੇ ਹੋ ਤੇ ਪੂਰੀ ਕਲਾਮ ਇੱਕ ਮੋਤੀ ਤੇ ਕਰਨੀ ਆ, ਫਿਰ ਅਗਲਾ ਮੋਤੀ ਪਕੜਨਾ ਹੈ, ਪੂਰੀ ਕਲਾਮ ਬੋਲਣੀ ਹੈ। ਸੋ ਬੋਲਣੀ ਮਨ ਵਿੱਚ ਹੀ ਹੈ। ਸੋ ਜਾਣੀ ਕੱਲੇ ਕੱਲੇ ਮੋਤੀ ਤੇ ਪੂਰਾ ਸ਼ਬਦ ਬੋਲਣਾ, ਜਿਹੜਾ ਵੀ ਸ਼ਬਦ ਤੁਹਾਡੇ ਕੋਲ ਹੈ ਜੀ। ਜੇਕਰ ਕੋਈ ਸ਼ਬਦ ਨਹੀਂ ਹੈ ਤਾਂ ਤੁਸੀਂ ਸਤਿਨਾਮ ਵਾਹਿਗੁਰੂ ਦਾ ਜਾਪ ਵੀ ਕਰ ਸਕਦੇ ਆ, ਜੈ ਪੀਰਾਂ ਦੀ ਜੈ ਪੀਰਾਂ ਦੀ ਵੀ ਕੱਲੇ ਕੱਲੇ ਮੋਤੀ ਤੇ ਬੋਲ ਸਕਦੇ ਆ, ਉਹ ਤੁਹਾਡੇ ਮਨ ਦੀ ਇੱਛਾ ਹੈ। ਜਾਣੀ ਕਿ ਜਿਹੜਾ ਸ਼ਬਦ ਤੁਹਾਨੂੰ ਚੰਗਾ ਲੱਗੇ ਉਹ ਬੋਲ ਲਓ। ਸ਼ਬਦ ਵਿੱਚ ਪਾਵਰ ਉਨੀ ਹੀ ਹੁੰਦੀ ਹੈ, ਚਾਹੇ ਸ਼ਬਦ ਛੋਟਾ ਹੋਵੇ ਚਾਹੇ ਵੱਡਾ ਹੋਵੇ, ਪਾਵਰ ਇੱਕ ਬਰਾਬਰ ਆ। ਪਾਵਰ ਦਾ ਪਤਾ ਉਦੋਂ ਚੱਲਦਾ ਹੈ ਜਦੋਂ ਅਸੀਂ ਉਹਨੂੰ ਸਿਮਰਦੇ ਹਾਂ। ਸਿਮਰਨ ਦੇ ਨਾਲ ਹੀ ਤੁਸੀਂ ਉਹ ਪਾਵਰ ਨੂੰ ਹਾਸਲ ਕਰ ਸਕਦੇ ਆ ਅਤੇ ਮਹਿਸੂਸ ਵੀ ਕਰ ਸਕਦੇ ਆ। ਫਿਰ ਤੁਹਾਡਾ ਲਗਾਵ ਹੋ ਜਾਵੇਗਾ ਕਿ ਇਹ ਸ਼ਬਦ ਕਰਨ ਦੇ ਨਾਲ ਸਾਨੂੰ ਬਹੁਤ ਆਨੰਦ ਆ ਰਿਹਾ ਆ ਅਤੇ ਬਹੁਤ ਕੁਛ ਇਹਦੇ ਰਾਹੀਂ ਸਾਨੂੰ ਮਿਲ ਰਿਹਾ ਹੈ, ਦਿਸ ਰਿਹਾ ਹੈ। ਤਾਂ ਫਿਰ ਤੁਸੀਂ ਉਹ ਨਾਮ ਸ਼ਬਦ ਸਿਮਰਦੇ ਰਹੋ ਜੀ। ਅਤੇ ਬਾਕੀ ਜਿਸ ਦਿਨ ਗੁਰ ਧਾਰਨਾ ਕਰ ਲਈ, ਫਿਰ ਗੁਰ ਧਾਰਨਾ ਜਦੋਂ ਕਰਦੇ ਆ ਉਹ ਸ਼ਬਦ ਮਿਲਦਾ ਅਤੇ ਉਹੀ ਸ਼ਬਦ ਸਾਰੀ ਜ਼ਿੰਦਗੀ ਕਰਨਾ, ਉਹਨੂੰ ਹੀ ਆਪਣਾ ਗੁਰੂ ਬਣਾਉਣਾ ਹੈ ਜਿਨ੍ਹਾਂ ਨੇ ਤੁਹਾਨੂੰ ਸ਼ਬਦ ਦਿੱਤਾ ਹੈ। ਅਤੇ ਇਹ ਵੀ ਸ਼ਬਦ ਇੱਕ ਦੋ ਵਾਰ ਜਾਂ ਚਾਰ ਪੰਜ ਵਾਰ ਬੋਲ ਜ਼ਰੂਰ ਲਿਆ ਕਰਨਾ, ਜਿਹੜਾ ਵੀ ਅੱਜ ਤੁਸੀਂ ਸ਼ੁਰੂ ਕਰਨ ਜਾ ਰਹੇ ਆ। ਸੋ ਕਿਉਂਕਿ ਜਿੱਥੋਂ ਸ਼ੁਰੂਆਤ ਕੀਤੀ ਹੋਵੇ ਉਹਨੂੰ ਫਿਰ ਭੁਲਾਉਣਾ ਨਹੀਂ ਚਾਹੀਦਾ, ਜਿੱਥੋਂ ਕੁਛ ਮਿਲਿਆ ਹੋਵੇ। ਸੋ ਚਾਹੇ ਚਾਰ ਪੰਜ ਵਾਰ ਹੀ ਬੋਲੋ, ਪਰ ਯਾਦ ਜ਼ਰੂਰ ਰੱਖਣਾ ਹੈ। ਉਸ ਤੋਂ ਬਾਅਦ ਚਾਹੇ ਇੱਕ ਘੰਟਾ ਦੋ ਘੰਟੇ ਤੁਸੀਂ ਆਪਣਾ ਨਾਮ ਸਿਮਰਨ ਕਰੋ, ਕਰਦੇ ਜਾਓ, ਕੋਈ ਪ੍ਰੋਬਲਮ ਨਹੀਂ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਂ ਪੀਰਾਂ ਨੂੰ ਮੰਨਦੀ ਹਾਂ, ਮੇਰੇ ਸਰੀਰ 'ਤੇ ਜਲਨ ਬਹੁਤ ਹੁੰਦੀ ਆ, ਕੋਈ ਭੁੱਲ ਤਾਂ ਨਹੀਂ ਹੋ ਗਈ? ਸੋ ਦੇਖੋ ਜੀ, ਛੋਟੀ ਛੋਟੀ ਗੱਲ ਨੂੰ ਲੈ ਕੇ ਵਹਿਮ ਕਰਨਾ ਛੱਡ ਦਿਓ। ਜਿੰਨਾ ਵਹਿਮ ਕਰੋਗੇ, ਵਹਿਮ ਦਾ ਇਲਾਜ ਨਹੀਂ ਹੁੰਦਾ, ਇਹ ਵੱਧਦਾ ਹੀ ਜਾਵੇਗਾ। ਫਿਰ ਜਿਸ ਚੀਜ਼ ਨੇ ਨਹੀਂ ਵੀ ਅਸਰ ਕਰਨਾ, ਉਹ ਵੀ ਜ਼ਿਆਦਾ ਅਸਰ ਕਰਦੀ ਹੈ। ਪਹਿਲੀ ਤਾਂ ਗੱਲ, ਮਨ ਵਿੱਚੋਂ ਵਹਿਮ ਭਰਮ ਕੱਢ ਦੇਣਾ ਚਾਹੀਦਾ ਜੀ। ਇਹ ਛੋਟੀਆਂ ਗੱਲਾਂ ਹੈ, ਕਿਉਂਕਿ ਕਿਸੇ ਚੀਜ਼ ਦੀ ਵਜ੍ਹਾ ਨਾਲ ਅਲਰਜੀ ਹੋ ਸਕਦੀ ਆ। ਇਹਦਾ ਇਲਾਜ ਤੁਸੀਂ ਡਾਕਟਰੀ ਇਲਾਜ ਕਰੋ, ਦਵਾਈ ਲਓ ਅਤੇ ਮਾਲਕ 'ਤੇ ਯਕੀਨ ਰੱਖੋ। ਜੇਕਰ ਗਲਤੀ ਵੀ ਹੋ ਜਾਂਦੀ ਲੱਗਦਾ ਹੈ ਤੁਹਾਨੂੰ, ਤਾਂ ਦੋ ਟਾਈਮ, ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਦੋ ਟਾਈਮ ਬੈਠ ਕੇ ਮਾਫੀ ਆਪਣੇ ਗੁਨਾਹਾਂ ਦੀ ਜ਼ਰੂਰ ਮੰਗਿਆ ਕਰੋ, ਚਾਹੇ ਕੋਈ ਗਲਤੀ ਹੁੰਦੀ ਹੈ ਦਿਨ ਵਿੱਚ, ਚਾਹੇ ਨਹੀਂ ਹੁੰਦੀ। ਫਿਰ ਅਗਲੇ ਪਿਛਲੇ ਜਨਮਾਂ ਦੀਆਂ ਗਲਤੀਆਂ ਵੀ ਉਹ ਪਰਮਾਤਮਾ ਬਖਸ਼ ਦਿੰਦਾ ਹੈ। ਸੋ ਮਾਫੀ ਮੰਗਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੀ ਹੈ ਜੀ। ਸੋ ਬਾਕੀ ਇੱਥੇ ਇਹੀ ਕਵਾਂਗੇ ਕਿ ਛੋਟੀ ਛੋਟੀ ਗੱਲ ਨੂੰ ਲੈ ਕੇ ਉਹ ਪੀਰਾਂ ਫਕੀਰਾਂ ਦੇ ਨਾਲ ਗੱਲ ਨਹੀਂ ਜੋੜਨੀ ਹੈ ਕਿ ਇਸ ਤਰ੍ਹਾਂ ਹੋ ਰਿਹਾ ਆ, ਕੋਈ ਇਸ ਤਰ੍ਹਾਂ ਦਾ ਸੁਪਨਾ ਆ ਰਿਹਾ। ਸੋ ਇਹ ਬੇਕਾਰ ਦੇ ਜੋ ਖਿਆਲ ਮਨ ਵਿੱਚ ਆਉਂਦੇ ਨੇ, ਇਹ ਭਟਕਾਉਂਦੇ ਰਹਿੰਦੇ ਨੇ ਇਨਸਾਨ ਨੂੰ, ਪਰਮਾਤਮਾ ਵੱਲੋਂ ਤੋੜਦੇ ਨੇ। ਇਹਨਾਂ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿਓ ਅਤੇ ਦੁੱਖ ਆਪਣੇ ਆਪ ਖਤਮ ਹੋ ਜਾਂਦੇ ਨੇ ਜੀ। ਬਾਕੀ ਥੋੜ੍ਹੀ ਬਹੁਤ ਦਵਾਈ ਦੀ ਜ਼ਰੂਰਤ ਆ, ਦਵਾਈ ਲਓ। ਸੋ ਬਾਕੀ ਜਿੱਥੇ ਪੀਰ ਦੀ ਸੇਵਾ ਹੀ ਹੁੰਦੀ ਹੋਵੇ, ਸੋ ਉੱਥੇ ਕੋਈ ਗਲਤੀ ਨਹੀਂ ਹੋ ਸਕਦੀ। ਜੇਕਰ ਗਲਤੀ ਹੁੰਦੀ ਹੈ, ਜ਼ਿਆਦਾ ਤੱਕ ਇਹ ਹੁੰਦੀ ਹੈ ਕਿ ਆਂਡਾ ਮੀਟ ਖਾਣਾ ਜਾਂ ਸ਼ਰਾਬ, ਕੋਈ ਨਸ਼ਾ ਘਰ ਵਿੱਚ ਲਿਆਉਣਾ, ਉਹਨਾਂ ਦੇ ਦਿਨ 'ਤੇ ਲਿਆਉਣਾ, ਇਹ ਮੇਨ ਗਲਤੀਆਂ ਹੋ ਜਾਂਦੀਆਂ ਹੈ। ਹੋਰ ਕੋਈ ਗਲਤੀ ਨਹੀਂ। ਜਿੱਥੇ ਉਹ ਮਾਲਕ ਦਾ ਚਿਰਾਗ ਜਗ ਗਿਆ, ਨਗਮਾ ਪੈ ਗਿਆ ਜੀ, ਉਹਨਾਂ ਨੂੰ ਕੋਈ ਵੀ ਰੁੰਨ ਨਹੀਂ ਹੁੰਦੀ। ਸੋ ਕਿਉਂਕਿ ਪੀਰਾਂ ਦੀ ਸੇਵਾ ਹੋ ਰਹੀ ਆ, ਪੀਰ ਨਾਲ ਖੜ੍ਹੇ ਨੇ ਅਤੇ ਕੋਈ ਕੁਝ ਵਿਗਾੜ ਹੀ ਨਹੀਂ ਸਕਦਾ ਜੀ। ਸੋ ਵਹਿਮ ਜਿਹੜਾ ਹੈ, ਇਹਦਾ ਕੋਈ ਇਲਾਜ ਨਹੀਂ। ਇਹ ਜਿੰਨਾ ਤੁਸੀਂ ਵਧਾਓਗੇ, ਉਨਾ ਹੀ ਵੱਧਦਾ ਜਾਣਾ ਇਹਨੇ। ਜਿਹੜੀ ਜਿਹੜੀ ਚੀਜ਼ ਨੂੰ ਜ਼ਿਆਦਾ ਤੁਸੀਂ ਮਹਿਸੂਸ ਕਰੋਗੇ, ਯਾਦ ਕਰੋਗੇ, ਉਹ ਚੀਜ਼ ਨੇ ਮੂਹਰੇ ਚੱਲਣਾ ਹੈ। ਸੋ ਹੁਣ ਚਾਹੇ ਤੁਸੀਂ ਆਪਣਾ ਧਿਆਨ ਪਰਮਾਤਮਾ ਦੀ ਤਰਫ ਲਾ ਲਓ, ਚਾਹੇ ਤੁਸੀਂ ਬੇਕਾਰਾਂ ਦੀ ਤਰਫ ਲਾ ਲਓ, ਅਸਰ ਉਨਾ ਹੀ ਦਿਖਾਉਣਗੀਆਂ ਚੀਜ਼ਾਂ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਨੂੰ ਬਚਪਨ ਤੋਂ ਹੀ ਇਹ ਮਹਿਸੂਸ ਹੋ ਰਿਹਾ ਕਿ ਕੋਈ ਬਹੁਤ ਚੰਗੀ ਚੀਜ਼ ਮੇਰੇ ਨਾਲ ਰਹਿੰਦੀ ਹੈ ਅਤੇ ਮੈਂ ਪਾਠ ਵੀ ਕਰਦੀ ਹਾਂ। ਅਤੇ ਕਹਿੰਦੇ ਨੇ ਕਿ ਜਦੋਂ ਮੈਨੂੰ ਕਿਤੇ ਦਿਖਾਉਂਦੇ ਨੇ, ਮੈਂ ਠੀਕ ਨਹੀਂ ਰਹਿੰਦੀ। ਕਹਿੰਦੇ ਕਿ ਕੋਈ ਕਹਿੰਦਾ ਹੈ ਕਿ ਨਾਗ ਹੈ, ਕੋਈ ਕਹਿੰਦਾ ਹੈ ਕਿ ਬਜ਼ੁਰਗ ਹੈ, ਸੋ ਸਮਝ ਨਹੀਂ ਆਉਂਦੀ। ਪਰ ਕਹਿੰਦੇ ਕਿ ਅਸੀਂ ਪਾਠ ਕਰਦੇ ਹਾਂ ਅਤੇ ਪਾਠ ਦੇ ਨਾਲ ਮੈਨੂੰ ਮਹਿਸੂਸ ਹੁੰਦਾ ਕਿ ਬਹੁਤ ਹੀ ਉੱਚੇ ਲੈਵਲ ਦੀ ਉਹ ਸ਼ਕਤੀ ਹੈ ਜੋ ਨਾਲ ਚੱਲਦੀ ਹੈ। ਸੋ ਦੇਖੋ ਜੀ, ਜੇਕਰ ਤੁਹਾਨੂੰ ਖੁਦ ਨੂੰ ਇਹ ਸਭ ਕੁਛ ਮਹਿਸੂਸ ਹੋ ਰਿਹਾ ਹੈ, ਕਿਉਂਕਿ ਪਾਠ ਕੋਈ ਛੋਟੀ ਚੀਜ਼ ਨਹੀਂ ਹੈ। ਪਾਠ ਆਪਾਂ ਕਰਦੇ ਹਾਂ, ਗੁਰੂਆਂ ਨੇ ਆਪ ਲਿਖਿਆ, ਉਹਨਾਂ ਦੀ ਆਕਾਸ਼ ਬਾਣੀ ਹੈ। ਸੋ ਆਕਾਸ਼ ਬਾਣੀ ਕਦੇ ਵੀ ਝੂਠ ਨਹੀਂ ਬੋਲਦੀ। ਜਦੋਂ ਤੁਸੀਂ ਬਾਣੀ ਪੜ੍ਹਦੇ ਹੋ ਅਤੇ ਉਹ ਕਦੇ ਵੀ ਇਹੋ ਜਿਹੀਆਂ ਚੀਜ਼ਾਂ ਨੂੰ ਨੇੜੇ ਨਹੀਂ ਲੱਗਣ ਦਿੰਦੇ। ਸੋ ਜਦ ਤੁਹਾਨੂੰ ਮਹਿਸੂਸ ਹੀ ਹੋ ਰਿਹਾ ਆ ਕਿ ਸਾਨੂੰ ਬਹੁਤ ਜ਼ਿਆਦਾ ਪਾਵਰ ਮਹਿਸੂਸ ਹੁੰਦੀ ਆ, ਅਸੀਂ ਪਾਠ ਕਰਦੇ ਹਾਂ, ਤਾਂ ਫਿਰ ਬਹੁਤੇ ਵਹਿਮਾਂ 'ਚ ਪੈਣ ਦੀ ਜ਼ਰੂਰਤ ਨਹੀਂ, ਫਿਰਨ ਦੀ ਜ਼ਰੂਰਤ ਨਹੀਂ। ਜਿੰਨਾ ਫਿਰੋਂਗੇ ਉਨੀ ਹੀ ਗੱਲ ਉਲਝਦੀ ਜਾਏਗੀ। ਸੋ ਕਈ ਵਾਰ ਅਸੀਂ ਕਈ ਗਲਤ ਦੇ ਹੱਥੇ ਚੜ੍ਹ ਜਾਂਦੇ ਹਾਂ, ਗਲਤ ਬੰਦੇ ਕੋਲ ਚੱਲ ਜਾਂਦੇ ਹਾਂ ਅਤੇ ਉਹ ਮੂਹਰੇ ਕੋਈ ਕਰਮ ਹੀ ਐਸਾ ਕਰਾ ਦਿੰਦਾ ਆ, ਜਦ ਕਿ ਮੂਹਰਲੇ ਨੂੰ ਪਤਾ ਚੱਲ ਜਾਂਦਾ ਕਿ ਇਹਦੇ ਮਗਰ ਪਾਵਰ ਚੱਲਦੀ ਕਿਹੜੀ ਆ, ਅਤੇ ਉਹ ਇਨਸਾਨ ਲਾਲਚੀ ਹੋ ਜਾਂਦਾ ਹੈ, ਬੇਈਮਾਨ ਹੋ ਜਾਂਦਾ ਕਿ ਇਹਦੀ ਚੀਜ਼ ਨੂੰ ਖੋਹ ਲਿਆ ਜਾਵੇ। ਤੁਹਾਡੇ ਹੱਥੋਂ ਕਰਮ ਹੀ ਕੋਈ ਐਸਾ ਕਰਾ ਦੇਗਾ ਜਿਹਦੇ ਨਾਲ ਤੁਹਾਡੀ ਚੀਜ਼ ਤੁਹਾਤੋਂ ਦੂਰ ਹੋ ਜਾਵੇਗੀ। ਜੋ ਤੁਸੀਂ ਅੱਜ ਤੱਕ ਮਿਹਨਤ ਕੀਤੀ ਹੈ, ਪਾਠ ਕੀਤਾ ਹੈ, ਉਹ ਸਾਰਾ ਤੁਹਾਡਾ ਨਿਹਫਲ ਚਲੇ ਜਾਏਗਾ। ਸੋ ਇਸ ਲਈ ਕੋਸ਼ਿਸ਼ ਕਰੋ ਕਿ ਇਹਨਾਂ ਗੱਲਾਂ 'ਤੇ ਯਕੀਨ ਨਾ ਰੱਖੋ।
ਕਰਨ ਵਾਲਿਆਂ ਦੇ ਨੇੜੇ ਕੋਈ ਵੀ ਚੀਜ਼ ਨਹੀਂ ਆਉਂਦੀ।
ਪਾਠ
ਸੋ ਕੋਈ ਹੋਰ ਨਹੀਂ ਆਪਣਾ ਕਬਜ਼ਾ ਉਸ ਇਨਸਾਨ 'ਤੇ ਕਰ ਸਕਦਾ ਜਿਹੜਾ ਇਨਸਾਨ ਪਾਠ ਦੇ ਨਾਲ ਜੁੜਿਆ ਹੈ, ਕਿਉਂਕਿ ਜਿਸ ਚੀਜ਼ ਨੂੰ ਤੁਸੀਂ ਇੱਕ ਵਾਰ ਸਿਮਰ ਲਿਆ ਹੈ, ਬਚਪਨ ਤੋਂ ਜਿਉਂ ਸੁਰਤ ਸੰਭਾਲੀ ਹੈ, ਅਤੇ ਉਸ ਤੋਂ ਬਾਅਦ ਕੋਈ ਵੀ ਆਪਣਾ ਪਹਿਰਾ ਉਸ ਸਰੀਰ 'ਤੇ ਨਹੀਂ ਅਜਮਾ ਸਕਦਾ, ਕਿਉਂਕਿ ਇੱਕ ਦਾ ਹੀ ਪਹਿਰਾ ਫਿਰ ਉਸ ਸਰੀਰ 'ਤੇ ਹੁੰਦਾ ਜਿਹਨੂੰ ਅਸੀਂ ਇੱਕ ਵਾਰ ਫੜ ਲੈਂਦੇ ਹਾਂ। ਸੋ ਬਹੁਤੇ ਭੁਲੇਖਿਆਂ 'ਚੋਂ ਨਿਕਲ ਕੇ ਜੀ ਆਪਣਾ ਪਾਠ ਕਰੋ, ਨਾਮ ਸਿਮਰੋ। ਸੋ ਜੇਕਰ ਤੁਹਾਨੂੰ ਲੱਗਦਾ ਹੈ ਕਿ ਸਾਨੂੰ ਕੋਈ ਐਸੀ ਬਿਮਾਰੀ ਨਹੀਂ ਹੈ ਜਿਹਦੇ ਨਾਲ ਸਾਡੀ ਜਾਨ ਨੂੰ ਖਤਰਾ ਹੋਵੇ, ਤਾਂ ਫਿਰ ਫਿਕਰ ਕਰਨ ਦੀ ਜ਼ਰੂਰਤ ਨਹੀਂ। ਛੋਟੇ ਮੋਟੇ ਦੁੱਖ ਜ਼ਿੰਦਗੀ 'ਚ ਆਉਂਦੇ ਜਾਂਦੇ ਨੇ, ਸੋ ਇਹਨਾਂ ਨੂੰ ਦੇਖ ਕੇ ਕਦੇ ਵੀ ਘਬਰਾਉਣਾ ਨਹੀਂ ਚਾਹੀਦਾ। ਸੋ ਬਾਕੀ ਇਹੀ ਵਾਰ-ਵਾਰ ਕਵਾਂਗੇ ਕਿ ਬਹੁਤੇ ਵਹਿਮਾਂ ਦੇ ਵਿੱਚ ਕਦੇ ਨਾ ਫਸੋ। ਜੇਕਰ ਤੁਸੀਂ ਵਹਿਮਾਂ 'ਚ ਫਸੋਗੇ ਤਾਂ ਸਾਰੀ ਜ਼ਿੰਦਗੀ ਉਲਝਦੇ ਹੀ ਰਹਿ ਜਾਓਗੇ, ਫਿਰਦੇ ਰਹਿ ਜਾਓਗੇ, ਹੱਥ ਪੱਲੇ ਕੁਛ ਨਹੀਂ ਆਉਂਦਾ। ਜੋ ਕੋਲ ਹੈ ਉਹ ਵੀ ਇਨਸਾਨ ਗਵਾ ਲੈਂਦਾ ਹੈ। ਸੋ ਇਸ ਕਰਕੇ ਆਪਣੇ ਪਾਠ 'ਤੇ ਯਕੀਨ ਰੱਖੋ, ਆਪਣੇ ਗੁਰੂ 'ਤੇ ਯਕੀਨ ਰੱਖੋ। ਜੋ ਤੁਹਾਨੂੰ ਮਹਿਸੂਸ ਵੀ ਹੋ ਰਿਹਾ ਆ ਕਿ ਉਹ ਬਹੁਤ ਵੱਡੀ ਪਾਵਰ ਹੈ, ਇਸ ਤੋਂ ਜ਼ਿਆਦਾ ਭਲਾ ਹੋਰ ਕੀ ਚਾਹੀਦਾ ਹੈ। ਸੋ ਇਹਨਾਂ ਗੱਲਾਂ 'ਤੇ ਅਮਲ ਕਰਨ ਦੀ ਜ਼ਰੂਰਤ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਨੂੰ ਚੱਲਦੇ ਚੱਲਦੇ ਇੱਕ ਲਾਈਕ ਪਲੀਜ਼ ਜ਼ਰੂਰ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਜੋ ਕਰਮ ਦੱਸਣ ਜਾ ਰਹੇ ਹਾਂ, ਇਸ ਕਰਮ ਦੇ ਨਾਲ ਤੁਹਾਨੂੰ ਹਮੇਸ਼ਾ ਹੀ ਯਾਦ ਰੱਖਿਆ ਜਾਏਗਾ ਜੀ।
ਅਤੇ ਜਿਹੜੀਆਂ ਜਿਹੜੀਆਂ ਰੂਹਾਂ ਇਹ ਸੱਚਮੁੱਚ ਕਰਮ ਕਰ ਪਾਉਣਗੀਆਂ, ਜੇਕਰ ਤੁਸੀਂ ਵਾਕਈ ਹੀ ਸਾਡੀਆਂ ਵੀਡੀਓ ਨੂੰ ਪਸੰਦ ਕਰਦੇ ਹੋ, ਹਰ ਰੋਜ਼ ਤੁਸੀਂ ਵੀਡੀਓ ਨੂੰ ਸੁਣਦੇ ਹੋ, ਤਾਂ ਉਮੀਦ ਕਰਦੇ ਹਾਂ ਕਿ ਇਹ ਕਰਮ ਵੀ ਤੁਸੀਂ ਜ਼ਰੂਰ ਕਰੋਗੇ ਅਤੇ ਕਮੈਂਟਾਂ ਵਿੱਚ ਲਿਖ ਕੇ ਜ਼ਰੂਰ ਦੱਸਣਾ ਕਿ ਅਸੀਂ ਕਰਮ ਕੀਤਾ ਹੈ। ਸੋ ਜਿਨ੍ਹਾਂ ਜਿਨ੍ਹਾਂ ਰੂਹਾਂ ਨੇ ਕਰਮ ਕਰਨਾ ਹੈ ਜੀ, ਇੱਕ ਵਾਰ ਜ਼ਰੂਰ ਦੱਸਣਾ। ਸੋ ਇਹ ਤੁਹਾਡਾ ਇੱਕ ਕਰਮ ਬਹੁਤ ਜਣਿਆਂ ਦੀ ਜਾਨ ਬਚਾ ਸਕਦਾ ਹੈ।
ਅਤੇ ਤੁਹਾਨੂੰ ਵੀ ਇਸ ਕਰਮ ਦੇ ਨਾਲ ਨਾਲ ਯਾਦ ਰੱਖਿਆ ਜਾਏਗਾ ਜੀ। ਸੋ ਕਰਮ ਜਿਨ੍ਹਾਂ ਨੇ ਵੀ ਕਰਨਾ, ਪਲੀਜ਼ ਇੱਥੇ ਇੰਨਾ ਹੀ ਕਵਾਂਗੇ ਕਿ ਜੇਕਰ ਸੌ ਡੇਢ ਸੌ ਰੁਪਈਆ ਤੁਹਾਡਾ ਚੱਲ ਵੀ ਜਾਏਗਾ ਅਤੇ ਇਹ ਕਿਸੇ ਲੇਖੇ ਲੱਗਣਾ। ਵੈਸੇ ਵੀ ਇੱਧਰ ਉੱਧਰ ਬੇਕਾਰਾਂ 'ਤੇ ਪੈਸਾ ਕਈ ਵਾਰ ਖਰਚ ਹੋ ਜਾਂਦਾ, ਦਵਾਈਆਂ 'ਤੇ ਖਰਚ ਹੁੰਦਾ ਹੈ, ਪਰ ਉਹ ਮਾਲਕ ਦੇ ਨਾਮ ਤੋਂ ਜੋ ਕਰਮ ਕੀਤਾ ਜਾਂਦਾ ਹੈ, ਉਹ ਦੁੱਖ ਤਕਲੀਫਾਂ ਨੂੰ ਦੂਰ ਕਰ ਦਿੰਦੇ ਨੇ, ਬਰਕਤਾਂ ਪਾ ਦਿੰਦੇ ਨੇ ਜੀ। ਤੁਸੀਂ ਕੀ ਕਰਨਾ ਹੈ ਕਿ ਆਪਣੀ ਗਿਆਰ੍ਹਵੀਂ ਵਾਲੀ ਸਰਕਾਰ ਦਾ ਨਾਮ ਲੈ ਕੇ ਇੱਕ ਇੱਕ ਪੇੜ ਜ਼ਰੂਰ ਲਗਾਉਣਾ ਹੈ। ਸੋ ਹਮੇਸ਼ਾ ਹੀ ਜ਼ਿੰਦਗੀ ਵਿੱਚ ਕੋਸ਼ਿਸ਼ ਕਰਦੇ ਰਹੋ ਕਿ ਵੱਧ ਤੋਂ ਵੱਧ ਇਹ ਕਰਮ ਕੀਤਾ ਜਾਵੇ ਅਤੇ ਹਰ ਇੱਕ ਨੂੰ ਅੱਗੇ ਵੀ ਅਗਾਹ ਕੀਤਾ ਜਾਵੇ ਕਿ ਆਹ ਕਰਮ ਕਰਨੇ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ। ਆਪੋ ਆਪਣੇ ਗੁਰੂ ਪੀਰ ਨੂੰ ਯਾਦ ਕਰਕੇ ਜਿਹੜੇ ਵੀ ਪੇੜ ਲਗਾਉਣਗੇ, ਸੋ ਇੱਕ ਤਾਂ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣਗੀਆਂ ਕਿ ਸਾਡੇ ਇਹ ਘਰ ਦੇ ਵਿੱਚੋਂ ਸਾਡੇ ਕਿਸੇ ਬਜ਼ੁਰਗ ਨੇ ਇਹ ਕਰਮ ਕੀਤਾ ਹੋਇਆ, ਉਹਨਾਂ ਦੇ ਹੱਥੋਂ ਲੱਗਾ ਹੋਇਆ ਹੈ। ਬਹਾਨੇ ਨਾਲ ਹੀ ਸਹੀ ਯਾਦ ਕਰਿਆ ਕਰਨਗੇ। ਜ਼ਿਆਦਾ ਦੂਰ ਨਾ ਲਾਓ, ਨਜ਼ਦੀਕ ਹੀ ਲਾਓ, ਜਿੱਥੇ ਤੁਸੀਂ ਉਹਦੀ ਦੇਖਭਾਲ ਵੀ ਕਰ ਸਕੋ। ਸੜਕਾਂ 'ਤੇ ਲਾ ਸਕਦੇ ਹੋ ਪਿੰਡ ਦੇ ਵਿੱਚ। ਸੋ ਬਾਕੀ ਜਦੋਂ ਵੀ ਤੁਸੀਂ ਇਹ ਕਰਮ ਕਰਨਾ ਆ ਅਤੇ ਘਰ ਦੇ ਬੱਚਿਆਂ ਨੂੰ, ਪਰਿਵਾਰ ਨੂੰ ਵੀ ਪਤਾ ਹੋਣਾ ਕਿ ਆਹ ਸਾਡੇ ਘਰ ਦੇ ਮੈਂਬਰ ਨੇ ਪੇੜ ਲਗਾਇਆ ਹੋਇਆ ਆ। ਸੋ ਉਹ ਪੇੜ ਜਿੱਦਾਂ ਜਿੱਦਾਂ ਵੱਡਾ ਹੋਵੇਗਾ, ਉਮਰ ਬੀਤਦੀ ਜਾਵੇਗੀ, ਇਹ ਇੱਕ ਯਾਦ ਬਣ ਕੇ ਰਹਿ ਜਾਵੇਗੀ ਕਿ ਅਸੀਂ ਆਪਣੇ ਪੀਰ ਦੇ ਦਿਨ 'ਤੇ ਇਹ ਕਰਮ ਕੀਤਾ ਸੀ, ਗਿਆਰ੍ਹਵੀਂ ਸ਼ਰੀਫ ਅਸੀਂ ਇਸ ਦੇ ਨਾਲ ਮਨਾਈ ਸੀ। ਸੋ ਜੋ ਕਰਮ ਕਰਕੇ ਕਿਸੇ ਨੂੰ ਜੀਵਨ ਮਿਲਦਾ ਹੋਵੇ, ਖੁਦ ਨੂੰ ਵੀ ਇਹਨਾਂ ਦੇ ਨਾਲ ਹੀ ਮਿਲਣਾ ਹੈ ਜੀਵਨ, ਕਿਉਂਕਿ ਜਿੰਨੇ ਪੇੜ ਪੌਦੇ ਘਟਦੇ ਜਾ ਰਹੇ ਆ, ਉਨੀਆਂ ਹੀ ਪ੍ਰੋਬਲਮਾਂ ਵੀ ਵੱਧਦੀਆਂ ਜਾ ਰਹੀਆਂ ਹੈ ਜੀ। ਸੋ ਜੇਕਰ ਅਸੀਂ ਅੱਜ ਇਹ ਸਮੇਂ ਨੂੰ ਸੰਭਾਲ ਲਵਾਂਗੇ, ਵੱਧ ਤੋਂ ਵੱਧ ਪੇੜ ਲਗਾਵਾਂਗੇ ਅਤੇ ਸਾਡੇ ਬੱਚੇ ਵੀ ਅਗਾਂਹ ਇਹਨਾਂ ਗੱਲਾਂ ਨੂੰ ਯਾਦ ਰੱਖਣਗੇ। ਸੋ ਹੁਣ ਆਪਾਂ ਖੁਦ ਹੀ ਜਾਣਦੇ ਹਾਂ ਕਿ ਇਸ ਵਾਰ ਠੰਡ ਬਹੁਤ ਘੱਟ ਪਈ ਹੈ। ਸੋ ਜੇਕਰ ਇਹੋ ਜਿਹਾ ਹੀ ਹਾਲ ਰਿਹਾ ਤਾਂ ਸਰਦੀਆਂ ਆਉਣੋਂ ਹੀ ਬੰਦ ਹੋ ਜਾਣੀਆਂ। ਹੁਣ ਜਿਵੇਂ ਹੀ ਗਰਮੀ ਸ਼ੁਰੂ ਹੋਈ ਆ, ਹਰ ਕੋਈ ਘਰ ਵਿੱਚ ਏਸੀ ਲਗਾ ਰਿਹਾ ਹੈ। ਏਸੀਆਂ ਦੀ ਵਜ੍ਹਾ ਦੇ ਨਾਲ ਇਹ ਗਰਮੀ ਵੱਧਦੀ ਜਾ ਰਹੀ ਹੈ, ਕਿਉਂਕਿ ਏਸੀ ਲਗਾ ਤਾਂ ਅਸੀਂ ਲੈਂਦੇ ਹਾਂ ਆਪਣੇ ਸੁੱਖ ਲਈ, ਪਰ ਉਹ ਜਦੋਂ ਹੀਟ ਛੱਡਦੇ ਨੇ, ਉਹਦੇ ਨਾਲ ਗਰਮੀ ਵੱਧਦੀ ਆ। ਅਤੇ ਇਹੀ ਹਾਲ ਰਿਹਾ ਤਾਂ ਸਰਦੀਆਂ ਤਾਂ ਆਉਣੋਂ ਹੀ ਬੰਦ ਹੋ ਜਾਣੀਆਂ। ਇਸ ਕਰਕੇ ਵੱਧ ਤੋਂ ਵੱਧ ਪੇੜ ਲਗਾਓ। ਪਹਿਲੇ ਸਮਿਆਂ 'ਚ ਦੇਖਿਆ ਜਾਵੇ ਕਿ ਪੱਖਾ ਵੀ ਬਹੁਤ ਘੱਟ ਚਲਾਇਆ ਜਾਂਦਾ ਸੀ, ਪੇੜ ਹਰ ਇੱਕ ਦੇ ਘਰ ਵਿੱਚ, ਹਰ ਇੱਕ ਦੇ ਵਿਹੜੇ ਦੇ ਵਿੱਚ ਰੁੱਖ ਲੱਗਿਆ ਹੁੰਦਾ ਸੀ ਅਤੇ ਪੱਖੇ ਦੀ ਬਹੁਤੀ ਜ਼ਰੂਰਤ ਨਹੀਂ ਪੈਂਦੀ ਸੀ।
ਕਿਉਂਕਿ
ਸੋ ਹੁਣ ਜਿਵੇਂ ਹੀ ਪੇੜ ਘੱਟਦੇ ਜਾ ਰਹੇ, ਗਰਮੀ ਵੱਧਦੀ ਜਾ ਰਹੀ ਆ ਅਤੇ ਲੋਕ ਏਸੀਆਂ ਦੀ ਵੱਲ ਹੋ ਤੁਰੇ ਆ ਅਤੇ ਏਸੀ ਹੋਰ ਵੀ ਜ਼ਿਆਦਾ ਗਰਮੀ ਵਧਾਈ ਜਾ ਰਹੇ ਆ ਜੀ। ਇਹੀ ਹਾਲ ਰਿਹਾ ਅਤੇ ਆਉਣ ਵਾਲੀਆਂ ਪੀੜ੍ਹੀਆਂ ਬਹੁਤ ਮੁਸ਼ਕਲ ਵਿੱਚ ਆਉਣਗੀਆਂ। ਸੋ ਉਹਨਾਂ ਨੂੰ ਬਚਾਉਣ ਲਈ ਇਹ ਇੱਕ ਕਦਮ ਚੱਕਿਆ ਜਾਵੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਅਤੇ ਖੁਦ ਵੀ ਨਾਲ ਦਿਆਂ ਨੂੰ ਲੈ ਕੇ ਜਾਓ, ਨਰਸਰੀ 'ਚ ਜਾਓ, ਉੱਥੋਂ ਤੁਸੀਂ ਲਿਆ ਕੇ ਇੱਕ ਪੌਦਾ ਲਗਾ ਸਕਦੇ ਆ। ਨਾਲ ਦਿਆਂ ਨੂੰ ਵੀ ਕਹੋ ਕਿ ਆਪਾਂ ਅੱਜ ਰਲ ਕੇ ਇੰਨੇ ਜਣਿਆਂ ਨੇ ਕਰਮ ਕਰਨਾ। ਮੰਨ ਲਓ ਕਿ ਇੱਕ ਜਣਾ ਅੱਜ ਵੀਡੀਓ ਸੁਣ ਰਿਹਾ, ਜੇਕਰ ਉਹ ਪੰਜ ਸੱਤ ਜਣਿਆਂ ਨੂੰ ਨਾਲ
ਲੈ ਕੇ ਨਰਸਰੀ ਦੇ ਵਿੱਚੋਂ ਪੌਦੇ ਲਿਆ ਕੇ ਲਾਉਂਦਾ ਹੈ ਅਤੇ ਗੱਲ ਕਿੱਥੇ ਪਹੁੰਚਦੀ ਹੈ। ਜੇਕਰ ਕੋਈ ਨਾਲ ਨਹੀਂ ਚੱਲ ਸਕਦਾ ਤਾਂ ਪੈਸੇ ਇਕੱਠੇ ਕਰ ਲਓ ਥੋੜ੍ਹੇ ਥੋੜ੍ਹੇ ਪਾ ਕੇ ਅਤੇ ਇੱਕ ਥਾਂ ਰਲ ਕੇ ਸਾਰੇ ਜਣੇ ਇਹ ਕਰਮ ਕਰ ਦਿਓ। ਸੋ ਵੱਧ ਤੋਂ ਵੱਧ ਪੇੜ ਜ਼ਰੂਰ ਲਗਾਓ ਤਾਂ ਕਿ ਅਸੀਂ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਬਾਰੇ, ਆਪਣੇ ਬੱਚਿਆਂ ਬਾਰੇ ਵੀ ਕੁਝ ਕਰਕੇ ਜਾਈਏ, ਉਹਨਾਂ ਬਾਰੇ ਵੀ ਕੁਝ ਸੋਚੀਏ। ਸੋ ਇਹ ਜੋ ਮਾੜਾ ਸਮਾਂ ਹੈ, ਇਹਨੂੰ ਅਸੀਂ ਰਲ ਕੇ ਹੀ ਹਰਾ ਸਕਦੇ ਹਾਂ ਜੀ, ਵਰਨਾ ਜਿੰਨੀਆਂ ਕੁ ਬਿਮਾਰੀਆਂ ਅੱਜ ਕੱਲ੍ਹ ਤੁਰ ਪਈਆਂ ਹੈ ਜੀ, ਬਹੁਤ ਮੁਸ਼ਕਲ ਹੋ ਰਹੀ, ਉਮਰਾਂ ਵੀ ਇਹਦੇ ਨਾਲ ਘਟਦੀਆਂ ਜਾ ਰਹੀਆਂ ਜੀ। ਬਿਮਾਰੀਆਂ ਤੋਂ ਬਚਣਾ ਹੈ ਅਤੇ ਪੁਰਾਣਾ ਵਿਰਸਾ ਆਪਣਾ ਯਾਦ ਰੱਖੋ। ਪੁਰਾਣੇ ਸਮੇਂ ਨੂੰ ਵਾਪਸ ਮੋੜ ਕੇ ਲਿਆਉਂਗੇ ਤਾਂ ਹੀ ਇਹ ਪ੍ਰੋਬਲਮਾਂ ਤੋਂ, ਮੁਸ਼ਕਲਾਂ ਤੋਂ ਬਚ ਪਾਵਾਂਗੇ ਜੀ। ਇਹ ਏਸੀ ਅੱਜ ਅਸੀਂ ਲਗਾ ਤਾਂ ਰਹੇ ਹਾਂ, ਪਰ ਸਭ ਤੋਂ ਜ਼ਿਆਦਾ ਬਿਮਾਰੀ ਦਾ ਕਾਰਨ ਇਹ ਬਣ ਰਹੇ ਨੇ। ਸੋ ਫਰਿੱਜਾਂ ਦਾ ਪਾਣੀ ਹੋ ਗਿਆ, ਠੰਡਾ ਪਾਣੀ ਜਾਂ ਏਸੀ, ਇਹ ਜ਼ਿਆਦਾ ਬਿਮਾਰ ਕਰ ਰਹੇ ਨੇ। ਸੋ ਇਹ ਜੋ ਅਸੀਂ ਚੀਜ਼ਾਂ ਆਪਣੇ ਸੁੱਖ ਲਈ ਲੈਂਦੇ ਜਾ ਰਹੇ ਹਾਂ, ਆਪਣੇ ਕੰਮਾਂ ਨੂੰ ਆਸਾਨ ਕਰਦੇ ਜਾ ਰਹੇ ਹਾਂ, ਸੋ ਉਨੇ ਹੀ ਜ਼ਿੰਦਗੀ ਵਿੱਚ ਅਸੀਂ ਰੋਗੀ ਬਣਦੇ ਜਾ ਰਹੇ ਹਾਂ। ਜੇਕਰ ਚਾਹੁੰਦੇ ਹੋ ਆਪਣੇ ਆਪ ਨੂੰ ਤੰਦਰੁਸਤ ਰੱਖਣਾ, ਦਵਾਈਆਂ ਦੇ ਵਿੱਚ ਨਹੀਂ ਪੈਣਾ, ਤੇ ਵੱਧ ਤੋਂ ਵੱਧ ਆਪਣਾ ਧਿਆਨ ਰੱਖੋ, ਇਹਨਾਂ ਗੱਲਾਂ 'ਤੇ ਧਿਆਨ ਦਿਓ ਅਤੇ ਐਕਸਰਸਾਈਜ਼ ਕਰੋ। ਜਿੰਨੀ ਐਕਸਰਸਾਈਜ਼ ਕਰੋਗੇ ਉਨੀ ਹੀ ਸਿਹਤ ਠੀਕ ਰਹੇਗੀ ਜੀ। ਫਿਰ ਖਾਧਾ ਪੀਤਾ ਵੀ ਪਚਦਾ ਹੈ, ਚਾਹੇ ਜੋ ਮਰਜ਼ੀ ਖਾਈ ਜਾਓ।
ਸੋ
ਗਿਆਰ੍ਹਵੀਂ ਵਾਲੀ ਸਰਕਾਰ ਦਾ ਨਾਮ ਲੈ ਕੇ ਜੇਕਰ ਤੁਸੀਂ ਇਹ ਕਰਮ ਕਰੋਗੇ, ਇਸ ਤਰੀਕੇ ਨਾਲ ਗਿਆਰ੍ਹਵੀਂ ਸ਼ਰੀਫ ਮਨਾਓਗੇ, ਤਾਂ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਜੀ। ਕਰਮ ਉਹ ਕਰੋ ਜਿਹਦੇ ਨਾਲ ਦੂਸਰਿਆਂ ਦਾ ਵੀ ਭਲਾ ਹੋ ਸਕੇ। ਵੱਧ ਤੋਂ ਵੱਧ ਉਮੀਦ ਕਰਦੇ ਹਾਂ ਕਿ ਤੁਸੀਂ ਇਹ ਕਰਮ ਜ਼ਰੂਰ ਕਰੋਗੇ।
ਸਕੇ।
ਸੋ ਆਪਣੇ ਪੀਰਾਂ ਨੂੰ ਜੇਕਰ ਮੰਨਦੇ ਹੋ, ਗਿਆਰ੍ਹਵੀਂ ਸ਼ਰੀਫ ਮਨਾਉਂਦੇ ਹੋ, ਤਾਂ ਇਸ ਵਾਰ ਸਾਡੇ ਕਹਿਣ 'ਤੇ ਇਹ ਇੱਕ ਕਰਮ ਜ਼ਰੂਰ ਕਰੋ ਅਤੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਜਿਨ੍ਹਾਂ ਨੇ ਕਰਮ ਕੀਤਾ ਹੈ।